ਪਰ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕਹਿਤਾ ਕਿ ਇਹ ਲੀਡਰਸ਼ਿਪ ਜੋ ਪਾਪ ਮੈਥੋਂ ਕਰਵਾਉਣਾ ਚਾਹੁੰਦੀ ਹੈ, ਮੈਂ ਉਹਦਾ ਭਾਗੀ ਨਹੀਂ ਬਣਨਾ ਚਾਹੁੰਦਾ। ਕਿ ਜਿਹੜੀ ਵੀਡੀਓ ਵਿਰਸਾ ਸਿੰਘ ਵਲਟੋਹਾ ਵਾਇਰਲ ਕਰ ਰਿਹਾ 27 ਮਿੰਟ ਦੀ, ਉਹ ਘੰਟੇ ਡੇਢ ਘੰਟੇ ਦੀ ਵੀਡੀਓ ਹੈ। ਉਹ ਵੀਡੀਓ ਕਿਸੇ ਕੋਲੇ ਵੀ ਨਹੀਂ ਸੀ, ਗਿਆਨੀ ਰਘਵੀਰ ਸਿੰਘ ਨੂੰ ਦੇ ਦਿੱਤੀ। ਫਿਰ ਵਿਰਸਾ ਸਿੰਘ ਵਲਟੋਹਾ ਕੋਲੇ ਕਿਵੇਂ ਪਹੁੰਚ ਗਈ ਉਹ ਵੀਡੀਓ? ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਇਹ ਕਹਿ ਦਿੱਤਾ ਸੀ ਕਿ ਜੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਪ੍ਰਵਾਨ ਕੀਤਾ ਤਾਂ ਅਸੀਂ ਵੀ ਸਾਰੇ ਅਸਤੀਫੇ ਦੇ ਦਿਆਂਗੇ। ਪਰ ਹੁਣ ਜਦੋਂ ਗਿਆਨੀ ਹਰਪ੍ਰੀਤ ਸਿੰਘ ਤੇ ਇੰਨੇ ਹਮਲੇ ਹੋ ਰਹੇ ਨੇ, ਹੁਣ ਤੁਸੀਂ ਕਿਉਂ ਨਹੀਂ ਕੁਸਕੇ? ਲਾਹੋ ਜਾਂ ਨਾ ਲਾਹੋ, ਗਿਆਨੀ ਹਰਪ੍ਰੀਤ ਸਿੰਘ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨੇ ਸਿੱਧਾ ਐਲਾਨ ਕਰਤਾ ਵੀ ਮੇਰਾ ਪੁਰਾਣਾ ਅਸਤੀਫਾ ਵੀ ਤੁਹਾਡੇ ਕੋਲੇ ਪਹਿਲਾਂ, ਮੈਂ ਜਦੋਂ ਮਰਜ਼ੀ ਕਰ ਲਓ। ਗਿਆਨੀ ਹਰਪ੍ਰੀਤ ਸਿੰਘ ਨੇ ਵੀ ਦੇ ਲਿਆ ਮੁੱਛਾਂ ਨੂੰ ਤਾਅ, ਖਿੱਚਤੀ ਲਕੀਰ, ਚੱਕ ਲਿਆ ਖੁੰਡਾ, ਕਹਿਤਾ ਵੀ ਆ ਜਾਓ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ। ਦੁਨੀਆ ਦੇ ਹਰ ਦੇਸ਼ 'ਚ ਬੈਠੇ dard e - qaum channel ਦੇ ਦਰਸ਼ਕਾਂ ਨੂੰ ਨਿਰੰਜਨ ਸਿੰਘ ਪ੍ਰੇਮੀ ਵੱਲੋਂ ਜੀਓ ਆਇਆਂ, ਜੀਓ ਆਇਆਂ, ਜੀਓ ਆਇਆਂ। ਕੀ ਗਿਆਨੀ ਰਘਬੀਰ ਸਿੰਘ ਜੀ, ਤੁਸੀਂ ਵਿਰਸਾ ਸਿੰਘ ਵਲਟੋਹੇ ਅੱਗੇ ਆਪਣੇ ਹਥਿਆਰ ਸੁੱਟ ਤੇ? ਕਿਉਂਕਿ ਉਹਨੇ ਦਬਕਾ ਜੋ ਮਾਰਿਆ ਸੀ ਨਾ ਕਿ ਜੇ ਤੁਸੀਂ ਮੇਰੇ ਕਹਿਣੇ ਨਾ ਲੱਗੇ ਤਾਂ ਕੋਈ ਕੁਝ ਕਹੇ ਜਾਂ ਨਾ ਕਹੇ, ਮੈਂ ਜ਼ਰੂਰ ਖੰਡਾ ਖੜਕਾਊਂਗਾ। ਲੱਗਦਾ ਹੈ ਤੁਸੀਂ ਉਸ ਦੇ ਖੰਡੇ ਤੋਂ ਡਰ ਗਏ ਹੋ। ਇਸੇ ਕਰਕੇ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਤਖਤ ਸ੍ਰੀ ਦਮਦਮਾ ਸਾਹਿਬ ਦਾ ਸਾਥ ਛੱਡ ਗਏ ਹੋ ਤੁਸੀਂ। ਇਹ ਸ਼ੱਕ ਮੈਂ ਨਹੀਂ ਕਰਦਾ, ਗਿਆਨੀ ਹਰਪ੍ਰੀਤ ਸਿੰਘ ਜੀ ਨੇ ਕੀਤਾ ਹੈ ਇੱਕ ਪ੍ਰੈਸ ਕਾਨਫਰੰਸ ਦੌਰਾਨ, ਜੋ ਕਿ ਦਮਦਮਾ ਸਾਹਿਬ ਵਿਖੇ ਉਹਨਾਂ ਨੇ ਕੀਤੀ ਹੈ, ਕਿ ਜਿਹੜੀ ਵੀਡੀਓ ਵਿਰਸਾ ਸਿੰਘ ਵਲਟੋਹਾ ਵਾਇਰਲ ਕਰ ਰਿਹਾ 27 ਮਿੰਟ ਦੀ, ਉਹ ਘੰਟੇ ਡੇਢ ਘੰਟੇ ਦੀ ਵੀਡੀਓ ਹੈ। ਉਹ ਵੀਡੀਓ ਕਿਸੇ ਕੋਲੇ ਵੀ ਨਹੀਂ ਸੀ, ਉਹ ਸਿਰਫ ਮੇਰੇ ਕੋਲ ਸੀ। ਮੈਂ ਪੈਨ ਡਰਾਈਵ ਗਿਆਨੀ ਰਘਵੀਰ ਸਿੰਘ ਨੂੰ ਦੇ ਦਿੱਤੀ। ਫਿਰ ਗਿਆਨੀ ਰਘਵੀਰ ਸਿੰਘ ਤੋਂ ਬਿਨਾਂ ਜਦੋਂ ਕਿਸੇ ਕੋਲ ਹੋਰ ਹੈ ਹੀ ਨਹੀਂ ਸੀ, ਫਿਰ ਵਿਰਸਾ ਸਿੰਘ ਵਲਟੋਹਾ ਕੋਲੇ ਕਿਵੇਂ ਪਹੁੰਚ ਗਈ ਉਹ ਵੀਡੀਓ? ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ, ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਤੁਹਾਡੇ ਤੇ ਸ਼ੱਕ ਕਰਦੇ ਆ, ਕਿਉਂਕਿ ਸ਼ੱਕ ਹੋਣਾ ਕੁਦਰਤੀ ਹੈ। ਜਦੋਂ ਪਹਿਲਾਂ ਪਰੇਸ਼ਾਨ ਹੋਏ, ਦੁਖੀ ਹੋਏ, ਗਿਆਨੀ ਹਰਪ੍ਰੀਤ ਸਿੰਘ ਨੇ ਜਥੇਦਾਰੀ ਤੋਂ ਅਸਤੀਫਾ ਦੇਣ ਦਾ ਐਲਾਨ ਕਰ ਦਿੱਤਾ ਸੀ, ਅਸਤੀਫਾ ਦੇ ਦਿੱਤਾ ਸੀ।
ਪਰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ, ਤੁਸੀਂ ਉਸੇ ਵਕਤ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਨੂੰ ਇਹ ਕਹਿ ਦਿੱਤਾ ਸੀ ਕਿ ਜੇ ਤੁਸੀਂ ਗਿਆਨੀ ਹਰਪ੍ਰੀਤ ਸਿੰਘ ਦਾ ਅਸਤੀਫਾ ਪ੍ਰਵਾਨ ਕੀਤਾ ਤਾਂ ਅਸੀਂ ਵੀ ਸਾਰੇ ਅਸਤੀਫੇ ਦੇ ਦਿਆਂਗੇ। ਪਰ ਹੁਣ ਜਦੋਂ ਗਿਆਨੀ ਹਰਪ੍ਰੀਤ ਸਿੰਘ ਤੇ ਇੰਨੇ ਹਮਲੇ ਹੋ ਰਹੇ ਨੇ, ਹੁਣ ਤੁਸੀਂ ਕਿਉਂ ਨਹੀਂ ਕੁਸਕੇ? ਸਿੰਘ ਸਾਹਿਬ ਜੀ, ਇਉਂ ਲੱਗਦਾ ਹੈ ਕਿ ਵਿਰਸਾ ਸਿੰਘ ਵਲਟੋਹਾ ਐਂਡ ਕੰਪਨੀ ਨੇ ਹਰ ਹੀਲਾ ਵਰਤ ਕੇ ਤੁਹਾਨੂੰ ਆਪਣੇ ਕਾਬੂ 'ਚ ਕਰ ਲਿਆ, ਆਪਣੇ ਹੱਕ 'ਚ ਕਰ ਲਿਆ ਤੇ ਗਿਆਨੀ ਹਰਪ੍ਰੀਤ ਸਿੰਘ ਤੋਂ ਤੁਹਾਨੂੰ ਦੂਰ ਰੱਖਣ ਦਾ ਮਾਹੌਲ ਪੈਦਾ ਕਰ ਦਿੱਤਾ, ਕਿਉਂਕਿ ਇਹ ਜੁੰਡਲੀ ਇਹ ਸਮਝਦੀ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਹੀ ਇੱਕ ਐਸਾ ਜਥੇਦਾਰ ਹੈ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਾਨ ਤੇ ਮਰਿਆਦਾ ਨੂੰ ਬਹਾਲ ਰੱਖਣਾ ਚਾਹੁੰਦਾ ਹੈ। ਸਭ ਤੋਂ ਵੱਧ ਪੜ੍ਹਿਆ ਲਿਖਿਆ ਹੋਣ ਕਰਕੇ ਗਿਆਨੀ ਰਘਬੀਰ ਸਿੰਘ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਗਿਆਨੀ ਸੁਲਤਾਨ ਸਿੰਘ ਜੀ ਜਥੇਦਾਰ ਤਖਤ ਸ਼੍ਰੀ ਅਨੰਦਪੁਰ ਸਾਹਿਬ, ਇਹਨਾਂ ਨੂੰ ਵੀ ਉਹਦੀ ਯੋਗਤਾ ਅਨੁਸਾਰ ਉਹਦੇ ਪਿੱਛੇ ਲੱਗਣਾ ਪੈਂਦਾ ਹੈ। ਇਸੇ ਕਰਕੇ ਸਾਰਾ ਟੋਲਾ ਗਿਆਨੀ ਹਰਪ੍ਰੀਤ ਸਿੰਘ ਦੇ ਪਿੱਛੇ ਹੱਥ ਧੋ ਕੇ ਪਿਆ ਹੋਇਆ ਹੈ, ਕਿਉਂਕਿ ਉਹ ਇਹ ਸਮਝਦੇ ਨੇ ਕਿ ਗਿਆਨੀ ਰਘਬੀਰ ਸਿੰਘ ਤੋਂ ਉਹ ਜੋ 2 ਦਸੰਬਰ ਨੂੰ ਫੈਸਲਾ ਕੀਤਾ ਸੀ, ਉਹਨੂੰ ਕਿਵੇਂ ਨਾ ਕਿਵੇਂ ਕਰਕੇ ਬਦਲੋ, ਵੀ ਇਹ ਲੀਡਰਸ਼ਿਪ ਅਯੋਗ ਨਹੀਂ, ਬੜੀ ਯੋਗ ਹੈ, ਬੜੀ ਕਾਬਲ ਹੈ, ਕਿਉਂਕਿ ਝੰਡੇ ਝੂਲਦੇ ਇਹਨਾਂ ਦੇ ਸਾਰੀ ਦੁਨੀਆ 'ਚ। ਪਰ ਗਿਆਨੀ ਹਰਪ੍ਰੀਤ ਸਿੰਘ ਨੇ ਇਹ ਕਹਿਤਾ ਕਿ ਇਹ ਲੀਡਰਸ਼ਿਪ ਜੋ ਪਾਪ ਮੈਥੋਂ ਕਰਵਾਉਣਾ ਚਾਹੁੰਦੀ ਹੈ, ਮੈਂ ਉਹਦਾ ਭਾਗੀ ਨਹੀਂ ਬਣਨਾ ਚਾਹੁੰਦਾ। ਇਹ ਕੱਲ੍ਹ ਦੀ ਪ੍ਰੈਸ ਕਾਨਫਰੰਸ 'ਚ ਦਮਦਮਾ ਸਾਹਿਬ ਵਿਖੇ ਗਿਆਨੀ ਹਰਪ੍ਰੀਤ ਸਿੰਘ ਨੇ ਕਿਹਾ। ਇਸੇ ਕਰਕੇ ਇਹ ਜਿਹੜਾ ਟੋਲਾ ਹੈ, ਇਹ ਗਿਆਨੀ ਹਰਪ੍ਰੀਤ ਸਿੰਘ ਨੂੰ ਪਰੇਸ਼ਾਨ ਕਰਦਾ ਰਿਹਾ। ਕਦੇ ਕਹਿੰਦੇ ਨੇ ਇਹਦੀ ਜੀ ਬੀਜੇਪੀ ਨਾਲ ਸਾਂਝ ਹੈ, ਕਦੇ ਕਹਿੰਦੇ ਨੇ ਇਹਦੀ ਮੋਦੀ ਨਾਲ, ਕਦੇ ਅਮਿਤ ਸ਼ਾਹ ਨਾਲ। ਓਏ ਇਹਨਾਂ ਦੀ ਹੋਈ ਹੋਊ, ਪਤਾ ਨਹੀਂ ਸਾਂਝ ਹੋਈ ਹੋਊ ਨਾ ਕਿਸੇ ਮੌਕੇ ਨਾ। ਓਏ ਤੁਸੀਂ 10-15 ਸਾਲ ਉਹਨਾਂ ਦੇ ਥੱਲੇ ਲੱਗੇ ਰਹੇ ਹੋ, ਉਹਨਾਂ ਦੇ ਥੱਲੇ ਲਿਟਦੇ ਰਹੇ ਹੋ ਤੁਸੀਂ, ਤੇ ਗਿਆਨੀ ਹਰਪ੍ਰੀਤ ਸਿੰਘ ਨੂੰ ਤੁਸੀਂ ਕਹਿੰਦੇ ਬੀਜੇਪੀ ਨਾਲ ਤੁਹਾਡੀ ਸਾਂਝ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕਲੀਅਰ ਕਰਤਾ ਤੈਨੂੰ ਉਸ ਵੀਡੀਓ ਜਿਹੜੀ ਤੈਨੂੰ ਚੁਭੀ ਹੈ ਨਾ, ਇਹ ਵੀ ਕਿਹਾ ਸੀ ਵੀ ਹਾਂ ਮੇਰੀ ਤਾਂ ਸਾਂਝ ਹੈ, ਫਿਰ ਤੂੰ ਕੀ ਕਰ ਦੇਂਗਾ? ਬਤੌਰ ਅਕਾਲ ਤਖਤ ਦੇ ਜਥੇਦਾਰ ਦੇ ਉਹਨਾਂ ਨੇ ਕਿਹਾ ਮੈਂ ਪ੍ਰਧਾਨ ਮੰਤਰੀ ਨੂੰ ਮਿਲ ਸਕਦਾ, ਮੈਂ ਅਮਿਤ ਸ਼ਾਹ ਨੂੰ ਮਿਲ ਸਕਦਾ, ਬੀਜੇਪੀ ਦੇ ਕਿਸੇ ਲੀਡਰ ਨੂੰ ਮਿਲ, ਦੁਨੀਆ ਦੇ ਕਿਸੇ ਬੰਦੇ ਨੂੰ ਮੈਂ ਮਿਲ ਸਕਦਾ। ਫਿਰ ਉਹਨਾਂ ਨੂੰ ਪ੍ਰਵੋਕ ਕਰ ਕਰਕੇ ਤੂੰ ਕੋਈ ਕਸਰ ਨਹੀਂ ਛੱਡੀ। ਉਹਨਾਂ ਦੇ ਮੂੰਹੋਂ ਇੰਨਾ ਪ੍ਰਵੋਕ ਕੀਤਾ ਕਿ ਉਹਨਾਂ ਦੇ ਮੂੰਹੋਂ ਇੱਕ ਡਾਇਲਾਗ ਦੇ ਵਿੱਚ ਸਾਲਾ ਸ਼ਬਦ ਵਰਤਿਆ ਗਿਆ। ਉਹਦੀ ਗੱਲ ਮੈਂ ਅੱਗੇ ਕਰੂੰਗਾ। ਜਦੋਂ ਕੋਈ ਹੀਲਾ ਤੁਹਾਡਾ ਕਾਮਯਾਬ ਨਹੀਂ ਹੋਇਆ, ਫਿਰ ਤੁਸੀਂ ਇੱਕ ਸੀਨੀਅਰ ਅਕਾਲੀ ਆਗੂ ਗਿਆਨੀ ਜੀ ਨੇ ਕਿਹਾ ਕਿ ਉਹਨਾਂ ਨੇ ਮੇਰੇ ਇੱਕ ਸਾਬਕਾ ਰਿਸ਼ਤੇਦਾਰ ਪੁਰਾਣਾ, ਉਹਨੂੰ 18-20 ਸਾਲ ਪੁਰਾਣੇ ਕੇਸ ਚੱਕਿਆ, ਜਦੋਂ ਕਿ ਉਹਦਾ ਸਾਰਾ ਕੁਝ ਨਿਬੜ ਚੁੱਕਿਆ, ਉਹਦਾ ਕੋਈ ਲੱਲਾ ਖੱਖਾ ਨਹੀਂ। ਜੋ ਦੋਸ਼ ਉਹ ਤੋਂ ਲਵਾਏ ਨੇ ਉਹ ਸਰਾਸਰ ਕੋਰੇ ਝੂਠ ਸਿੱਧ ਹੋਏ ਨੇ। ਪਰ ਪਰੇਸ਼ਾਨੀ ਤਾਂ ਹੁੰਦੀ ਹੈ ਨਾ। ਇਹ ਕੋਈ ਬਹਿਰੀਨ 'ਚ ਕਿਤੇ ਬੋਲਣ ਗਏ ਸੀ, ਉੱਥੇ ਕੁੜੀ ਨਾਲ ਕਿਤੇ ਫੋਟੋ ਹੋ ਗਈ। ਉਹ ਭਲੇ ਮਾਨਸੋ, ਸ਼ਰਮ ਕਰੋ। ਗਿਆਨੀ ਹਰਪ੍ਰੀਤ ਸਿੰਘ ਅਕਾਲ ਤਖਤ ਦਾ ਜਥੇਦਾਰ ਜੇ ਬਹਿਰੀਨ 'ਚ ਗਿਆ, ਸੰਗਤਾਂ ਉਹਨਾਂ ਨੂੰ ਉਹਨਾਂ ਦਾ ਸਤਿਕਾਰ ਕਰਦਿਆਂ ਨੇ, ਨੇੜੇ ਆਉਂਦੇ। ਕਈ ਵਾਰ ਇਹ ਹੁੰਦਾ ਕਿ ਕਈ ਉਹਨਾਂ ਨੂੰ ਨੇੜੇ ਹੋ ਕੇ ਉਹਨਾਂ ਤੋਂ ਆਸ਼ੀਰਵਾਦ ਲੈਣਾ ਚਾਹੁੰਦੇ ਆ। ਕਈ ਬੀਬੀਆਂ ਨੂੰ ਇੱਦਾਂ ਦੀ ਆਦਤ ਹੁੰਦੀ ਹੈ ਕਿ ਉਹ ਬਿਲਕੁਲ ਨੇੜੇ ਲੱਗ ਕੇ ਤੇ ਆਸ਼ੀਰਵਾਦ ਦੇਣਾ, ਗਲਵੱਕੜੀ ਵੀ ਪਾਉਣੀ ਪੈਂਦੀ ਹੈ। ਇਹ ਤਾਂ ਥੀਏਟਰ 'ਚ ਅਸੀਂ ਆਮ ਦੇਖਿਆ, ਸਾਡੇ ਕੁੜੀਆਂ ਗਿੱਧੇ ਵਾਲੀਆਂ, ਭੰਗੜੇ ਵਾਲੀਆਂ ਜਿਹੜੀਆਂ ਸੀ ਥੀਏਟਰ ਵਾਲੀਆਂ, ਉਹ ਆਉਂਦੀਆਂ ਸੀ। ਹਾਂ ਬਈ ਹਾਂ, ਜੇ ਕਿਸੇ ਨੂੰ ਇੱਕ ਨੂੰ ਐ ਕਲਾਵੇ 'ਚ ਨਾ ਲੈਂਦੇ, ਅਗਲੀ ਗੁੱਸੇ ਹੋ ਜਾਂਦੀ। ਇਹ ਇੰਜੇ ਜਿਹੇ ਵੀਡੀਓ ਕੀ ਅਸਰ ਹੁੰਦਾ ਤੁਹਾਡਾ? ਸਮਾਜ ਕਿੱਥੇ ਪਹੁੰਚ ਗਿਆ, ਦੁਨੀਆ ਕਿੱਥੇ ਪਹੁੰਚ ਗਈ ਹੈ। ਉਹ ਇੰਨਾ ਫੋਟੋਆਂ ਦੀ ਕੋਈ ਵੈਲਿਊ ਨਹੀਂ ਕਿ ਬਹਿਰੀਨ 'ਚ ਕੌਣ ਕੁੜੀ ਸੀ, ਉੱਥੋਂ ਦੀ ਸੰਗਤ ਦੱਸੂਗੀ। ਪਤਾ ਨਹੀਂ ਕਿੱਥੋਂ ਕਿੱਥੋਂ ਭਾਲ ਕੇ ਲਿਆਉਂਦੇ ਆ ਕੂੜ ਕਬਾੜ ਇਹ। ਜਦੋਂ ਇਹ ਟੋਲਾ ਨਾ ਬਾਜ ਆਇਆ, ਫਿਰ ਗਿਆਨੀ ਹਰਪ੍ਰੀਤ ਸਿੰਘ ਨੇ ਦੋ ਕਿਤਾਬਾਂ ਟੇਬਲ ਤੇ ਰੱਖ ਲਈਆਂ, ਇੱਕ ਸੀ ਚੰਡੀ ਦੀ ਵਾਰ ਤੇ ਇੱਕ ਸੀ ਜਫਰਨਾਮਾ। ਚੰਡੀ ਦੀ ਵਾਰ ਤਾਂ ਉਹਨਾਂ ਨੇ ਹਾਲੇ ਪਰਾਂ ਰੱਖਤੀ। ਉਹਨਾਂ ਨੇ ਜਫਰਨਾਮਾ ਪੜ੍ਹਿਆ, ਉਹ ਚੋਂ ਇੱਕ ਤੁਕ ਪੜ੍ਹੀ। ਉਹ ਤੁਕ ਕੀ ਹੈ? ਚੂੰ ਕਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਤਸਤ। ਇਹਦੇ ਅਰਥ ਇਹ ਨੇ ਕਿ ਜਦੋਂ ਜ਼ਬਰ ਤੇ ਜ਼ੁਲਮ ਦੇ ਖਿਲਾਫ ਸਾਰੇ ਯਤਨ ਬੇਕਾਰ ਹੋ ਜਾਣ, ਜਿਵੇਂ ਹੁਣ ਕਿਸਾਨ ਯੂਨੀਅਨ ਵਾਲਿਆਂ ਦੇ ਖਤਮ ਹੋ ਗਏ ਸਾਰੇ, ਤਾਂ ਫੇਰ ਕੀ ਹੈ? ਫਿਰ ਜਿਹੜਾ ਸ਼ਮਸ਼ੀਰ ਆ ਉਹ ਹੱਥ 'ਚ ਫੜਨੀ ਜ਼ਰੂਰੀ ਹੋ ਜਾਂਦੀ ਹੈ। ਇਹੀ ਫਿਰ ਕੀਤਾ ਹੁਣ ਗਿਆਨੀ ਹਰਪ੍ਰੀਤ ਸਿੰਘ ਨੇ, ਖਿੱਚਤੀ ਲਕੀਰ, ਪ੍ਰੈਸ ਕਾਨਫਰੰਸ ਕਰਕੇ ਐਲਾਨ ਵੀ ਕਰਤਾ ਵੀ ਜੋ ਮਰਜ਼ੀ ਕਰ ਲਓ, ਮੈਂ ਆਪਣੇ ਆਪ ਦਾ ਅਸਤੀਫਾ ਦਿੰਦਾ ਨਹੀਂ।
ਕਰ ਲਓ ਜਿਹੜਾ ਕੁਝ ਕਰਨਾ ਹੈ। ਹਾਂ, ਸ਼੍ਰੋਮਣੀ ਕਮੇਟੀ ਦਾ ਮੈਂ ਮੁਲਾਜ਼ਮ ਹਾਂ। ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਮੈਨੂੰ ਜਦੋਂ ਮਰਜ਼ੀ ਬਰਖਾਸਤ ਕਰ ਸਕਦੀ ਹੈ, ਸੇਵਾ ਮੁਕਤ ਕਰ ਸਕਦੀ ਹੈ, ਜਿਹੜੀ ਮਰਜ਼ੀ ਮੇਰੀ ਡਿਊਟੀ ਲਾ ਜਾ ਸਕਦੀ ਹੈ, ਪਰ ਆਹ ਟੋਲਾ ਕੁਝ ਨਹੀਂ ਕਰ ਸਕਦਾ। ਕਰ ਵੀ ਰਿਹਾ, ਕਟਾਣਾ ਕਲਾਂ 'ਚ ਮੀਟਿੰਗ ਹੋ ਰਹੀ ਹੈ। ਕੀ ਨਿਕਲੂ ਮੀਟਿੰਗ 'ਚੋਂ? ਕੁਛ ਨਹੀਂ ਕਰ ਸਕਦੇ। ਓਏ ਕੋਰ ਕਮੇਟੀ ਵਾਲਿਓ, ਓਏ ਸ਼ੋਰ ਕਮੇਟੀ ਵਾਲਿਓ, ਓਏ ਵਰਕਿੰਗ ਕਮੇਟੀ, ਤੁਸੀਂ ਰੱਦ ਹੋ ਚੁੱਕੇ ਹੋ ਕਾਨੂੰਨੀ ਤੌਰ ਤੇ ਵੀ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਤੁਹਾਨੂੰ ਰੱਦ ਕਰਤਾ, ਅਯੋਗ ਕਰਾਰ ਦਿੱਤਾ। ਹੁਣ ਤੁਸੀਂ ਮੀਟਿੰਗਾਂ ਕਾਹਦੀਆਂ ਕਰਦੇ ਹੋ? ਨੰਬਰ 2, 14 ਦਸੰਬਰ ਤੁਹਾਡੀ ਮਿਆਦ ਹੀ ਖਤਮ, ਐਕਸਪਾਇਰ ਹੋ ਗਏ ਤੁਸੀਂ, ਐਕਸਪਾਇਰ ਮੈਡੀਸਨ ਹੋ ਜਿਹੜੀ ਰੂੜੀਆਂ ਤੇ ਸਿੱਟੀ ਜਾਂਦੀ ਹੈ। ਕੀ ਕਰੋਗੇ? ਕਰੋਗੇ ਨਰਾਇਣ ਸਿੰਘ ਚੌੜੇ ਨੂੰ ਪੰਥ ਚੋਂ ਛੇਕੋਗੇ? ਛੇਕ ਕੇ ਦੇਖ ਲਓ, ਸਾਰਾ ਪੰਥ ਤੁਹਾਨੂੰ ਪੰਥ ਚੋਂ ਛੇਕੂਗਾ, ਛੇਕੀ ਬੈਠਾ। ਤੇ ਹੋਰ ਕੀ ਕਰੋਗੇ? ਗਿਆਨੀ ਹਰਪ੍ਰੀਤ ਸਿੰਘ ਨੂੰ ਜਥੇਦਾਰੀ ਤੋਂ ਲਾਹ ਦਿਓਗੇ? ਉਹ ਤੁਹਾਡੇ ਪਤੰਦਰ ਨੇ ਕੋਠੀ ਕਿੱਦੇ ਦੀ ਖਾਲੀ ਕੀਤੀ, ਉਹ ਤਾਂ ਬਠਿੰਡੇ ਆ ਗਿਆ। ਗਿਆਨੀ ਹਰਪ੍ਰੀਤ ਸਿੰਘ ਨੇ ਵੀ ਦੇ ਲਿਆ ਮੁੱਛਾਂ ਨੂੰ ਤਾਅ, ਖਿੱਚਤੀ ਲਖੀਰ, ਚੱਕ ਲਿਆ ਖੁੰਡਾ, ਕਹਿਤਾ ਵੀ ਆ ਜਾਓ ਜਿਹਨੇ ਨੱਚਣਾ ਖੰਡੇ ਦੀ ਧਾਰ ਤੇ। ਇੱਕ ਪਾਸੇ ਤਾਂ ਉਹ ਤੁਹਾਡਾ ਹੁਣ ਪਿਓ ਬਣਿਆ ਬੈਠਾ, ਕੁਛ ਨਹੀਂ ਕਰ ਸਕਦੇ ਤੁਸੀਂ। ਕਿਵੇਂ ਹਟਾਓਗੇ? ਜੇ ਗਿਆਨੀ ਹਰਪ੍ਰੀਤ ਸਿੰਘ ਦਾ ਤੁਸੀਂ ਮਤਾ ਪਾ ਵੀ ਦਿਓਗੇ, ਜਥੇਦਾਰ ਤੋਂ ਲਾਹ ਵੀ ਦਿਓਗੇ, ਫੇਰ ਕੀ ਹੋਊਗਾ? ਸਾਰੀ ਦੁਨੀਆ, ਸਾਰਾ ਸਿੱਖ ਸੰਸਾਰ ਤੁਹਾਡੇ ਖਿਲਾਫ ਹੋ ਜਾਊਗਾ। ਤੁਸੀਂ ਮੂੰਹ ਦਿਖਾਉਣ ਦੇ ਕਾਬਿਲ ਨਹੀਂ ਰਹੇ ਹੋਗੇ ਵੀ ਤੁਸੀਂ ਉਹਨਾਂ ਨੂੰ ਨੀਚਾ ਦਿਖਾਉਣਾ ਚਾਹੁੰਦੇ ਸੀ, ਫੈਸਲਾ ਬਦਲਾਉਣਾ ਚਾਹੁੰਦੇ ਸੀ, ਇਸ ਕਰਕੇ ਅਸੀਂ ਉਹਨੂੰ ਲਾਹਤਾ। ਲਾਹੋ ਜਾਂ ਨਾ ਲਾਹੋ, ਗਿਆਨੀ ਹਰਪ੍ਰੀਤ ਸਿੰਘ ਨੂੰ ਕੋਈ ਫਰਕ ਨਹੀਂ ਪੈਂਦਾ। ਉਹਨੇ ਸਿੱਧਾ ਐਲਾਨ ਕਰਤਾ ਵੀ ਮੇਰਾ ਪੁਰਾਣਾ ਅਸਤੀਫਾ ਵੀ ਤੁਹਾਡੇ ਕੋਲੇ ਪਹਿਲਾਂ, ਮੈਂ ਜਦੋਂ ਮਰਜ਼ੀ ਕਰ ਲਓ। ਇੱਕ ਪਾਸੇ ਹਰਪ੍ਰੀਤ ਸਿੰਘ ਨੇ ਖੁੰਡਾ ਚੱਕ ਲਿਆ ਤੁਹਾਨੂੰ ਸੋਧਣ ਵਾਸਤੇ, ਦੂਜੇ ਪਾਸੇ ਬੀਬੀ ਜਗੀਰ ਕੌਰ ਵੀ ਮੁੱਠੀਆਂ 'ਚ ਥੁੱਕੀ ਫਿਰਦੀ ਹੈ। ਉਹ ਕਹਿੰਦੀ ਮੈਂ ਧਾਮੂ ਨੂੰ ਕਰੂੰਗੀ ਗੋਡੇ ਦਮ। ਜਿੰਨੀਆਂ ਵੀ ਚਾਲਾਂ ਤੁਸੀਂ ਚੱਲਦੇ ਹੋ, ਉਹ ਸਾਰਾ ਪਾਸਾ ਪੁੱਠਾ ਹੀ ਪੈ ਜਾਂਦਾ, ਸਾਰੀਆਂ ਤੁਹਾਡੇ ਤੇ ਲਾਗੂ ਹੋ ਜਾਂਦੀਆਂ ਨੇ। ਤੁਸੀਂ ਕਾਸੇ ਦੇ ਕਾਬਲ ਨਹੀਂ ਰਹੇ। ਕਿਉਂ ਨਹੀਂ ਰਹੇ ਪਤਾ ਹੈ? ਅਕਾਲ ਪੁਰਖ ਉੱਪਰ ਦੇਖਦਾ ਹੈ ਤੁਸੀਂ ਕਿਹੜੇ ਕਿਹੜੇ ਗੁਨਾਹ ਕੀਤੇ ਹੈ। ਅਕਾਲ ਪੁਰਖ ਨੇ ਹੋਰ ਤਾਂ ਤੁਹਾਡੀ ਮੱਤ ਜਿਹੜੀ ਹੈਗੀ ਆ, ਉਹ ਮੱਤ ਦੇ ਉੱਤੇ ਠੀਕਰਾ ਮੂਧਾ ਮਾਰਤਾ, ਮੱਤ ਦੀ ਥਾਂ ਤੇ ਕੁਮੱਤ ਬਖਸ਼ਤੀ ਤੁਹਾਨੂੰ। ਕਿਉਂ ਬਖਸ਼ੀ? ਕਿ ਤੁਹਾਡੇ ਪਾਪ ਦਾ ਘੜਾ, ਪਾਪਾਂ ਦਾ ਘੜਾ ਹਲੇ ਭਰਿਆ ਨਹੀਂ ਸੀ। ਹੋਰ ਕਰ ਲਓ ਗੁਨਾਹ, ਹੋਰ ਕਰ ਲਓ ਗੁੰਮਰਾਹ ਅਕਾਲ ਤਖਤ ਨੂੰ, ਜਥੇਦਾਰਾਂ ਨੂੰ, ਜੋ ਮਰਜ਼ੀ ਕਰਦਾ ਕਰੀ ਜਾਓ, ਅਖੀਰ ਤੇ ਤੁਹਾਡਾ ਹਾਲ ਜਿਹੜਾ ਹੋਣਾ ਨਾ, ਤੁਹਾਡਾ ਜਿਹੜਾ ਹਾਲ ਹੋਣਾ ਉਹ ਦੁਨੀਆ ਦੇਖੂਗੀ ਤੁਹਾਡੇ ਨਾਲ ਕੀ ਹੁੰਦੀ ਹੈ, ਦੇਖਦੇ ਜਾਇਓ। ਵਲਟੋਹੇ ਨੂੰ ਅਕਾਲ ਤਖਤ ਤੋਂ ਕੀ ਕਿਹਾ ਸੀਗਾ ਵੀ ਤੂੰ ਬਾਜ ਆ ਜਾ, ਨਹੀਂ ਨਾ ਆਇਆ ਬਾਜ, ਫਿਰ ਹੁਣ ਕੀ ਕਰ ਦੂਗਾ ਇਹ? ਕਈ ਸ਼ਿਕਾਇਤ ਆਈ ਹੈ ਹਰਪ੍ਰੀਤ ਸਿੰਘ ਦੇ ਖਿਲਾਫ ਜੀ, ਐ ਆਈ ਹੈ। ਫਿਰ ਹਰਪ੍ਰੀਤ ਸਿੰਘ ਦੀ ਕੀ ਤੁਸੀਂ ਟੰਗ ਤੋੜ ਦਿਓਗੇ? ਤੁਸੀਂ ਕੁਝ ਨਹੀਂ ਕਰ ਸਕਦੇ, ਤੁਸੀਂ ਦੋਸ਼ੀ ਹੋ, ਤੁਸੀਂ ਝੂਠੇ ਤੋਂ ਝੂਠੇ ਇਲਜ਼ਾਮ ਲਾ ਰਹੇ ਹੋ। ਕਦੇ ਚੰਦੂ ਮਾਜਰੇ ਨੂੰ ਖਿੱਚ ਲਾ, ਕੋਈ ਜਗੀਰ ਕੌਰ, ਕੋਈ ਜਗੀਰ ਕੌਰ ਨੂੰ ਕਿਉਂ ਖਿੱਚ ਰਹੇ ਹੁਣ ਬਈ? ਉਦੋਂ ਨਹੀਂ ਸੀ ਨਾ ਅੱਖਾਂ ਫੁੱਟੀਆਂ ਸੀ ਤੁਹਾਡੀਆਂ, ਤਾਂ ਖਿੱਚ ਰਹੇ ਹੋ ਕਿ ਤੁਹਾਡਾ ਜਿਹੜਾ ਪ੍ਰਧਾਨ ਹੈ ਸ਼੍ਰੋਮਣੀ ਕਮੇਟੀ ਦਾ ਹਰਜਿੰਦਰ ਸਿੰਘ ਧਾਮੀ, ਬੀਬੀ ਜਗੀਰ ਕੌਰ ਨੇ ਉਹਦੇ ਨੱਕ 'ਚ ਦਮ ਕਰ ਲਿਆ। ਪੰਜਾਬ ਰਾਜ ਮਹਿਲਾ ਕਮਿਸ਼ਨ ਨੇ ਉਹਦੇ ਨੱਕ 'ਚ ਦਮ ਕਰ ਲਿਆ। ਤੁਸੀਂ ਤਾਂ ਜਗੀਰ ਕੌਰ ਨੂੰ ਦੁਬਾਰਾ ਘੜੀਸ ਰਹੇ ਹੋ, ਫਿਰ ਕੀ ਕਰਦੇ ਹੋ ਤੁਸੀਂ? ਪੰਥ 'ਚੋਂ ਛੇਕ ਦਿਓਗੇ? ਓਏ ਤੁਸੀਂ ਕੁਛ ਨਹੀਂ ਕਰ ਸਕਦੇ, ਚੁੱਪ ਕਰਕੇ ਬੰਦੇ ਦੇ ਪੁੱਤ ਬਣ ਜਾਓ, ਇਹ ਚਲਾਕੀਆਂ ਨਾ ਕਰੋ। ਫਿਰ ਕਟਾਣੇ ਕਲਾਂ ਕਿਉਂ ਕਰ ਗਏ ਹੋ ਮੀਟਿੰਗ ਕਰਨ? ਅੰਮ੍ਰਿਤਸਰ 'ਚ ਕਿਉਂ ਨਹੀਂ ਕੀਤੀ? ਚੰਡੀਗੜ੍ਹ ਦੇ ਦਫ਼ਤਰ 'ਚ ਕਿਉਂ ਨਹੀਂ ਕੀਤੀ? ਲੁਕਦੇ ਫਿਰਦੇ ਪ੍ਰੈਸ ਕਾਨਫਰੰਸਾਂ ਕਰਦੇ ਫਿਰਦੇ ਹੋ ਕਿ ਤੁਹਾਡੇ ਤੇ ਸਵਾਲ ਨਾ ਕਰਦੇ। ਤੁਹਾਡੇ ਕੋਲੇ ਸਵਾਲਾਂ ਦਾ ਜਵਾਬ ਹੈ ਨਹੀਂ ਕੀ? ਕਹਿਣ ਨੂੰ ਕੀ ਹੈ? ਕੀ ਹੈ ਬਲਵਿੰਦਰ ਸਿੰਘ ਭੂੰਦੜ ਕੋਲੇ? ਕੀ ਹੈ ਚੀਮੇ ਕੋਲੇ? ਕੀ ਹੈ ਧਾਮੀ ਕੋਲੇ? ਕੀ ਤੁਸੀਂ ਗੁਨਾਹ ਨਹੀਂ ਕੀਤੇ? ਜੇ ਗੁਨਾਹ ਕੀਤੇ ਨੇ ਫਿਰ ਸਜ਼ਾ ਭੁਗਤੋ। ਅਕਾਲ ਤਖਤ ਦੇ ਜਥੇਦਾਰ ਨੇ ਤੁਹਾਨੂੰ ਥੋੜੀ ਸਜ਼ਾ ਦਿੱਤੀ ਹੈ, ਅਕਾਲ ਪੁਰਖ ਤੁਹਾਨੂੰ ਹੋਰ ਵੀ ਸਜ਼ਾ ਦੇਊਗਾ। ਯਾਦ ਰੱਖਿਓ, ਛੱਡ ਦਿਓ ਆਹ ਚਲਾਕੀਆਂ ਜਿਹੀਆਂ ਕਰਨੀਆਂ, ਬੰਦੇ ਦੇ ਪੁੱਤ ਬਣ ਜਾਓ ਬਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Dard e qaum, dard e qaum,
ਜੇਕਰ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ ਤਾਂ ਸਾਡੇ ਚੈਨਲ Dard e - qaum ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ।